ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and beauty salon Dhuri ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ ਆਪਣੇ Kaur Sandhu boutique and beauty salon Dhuri ਤੇ ਜਿਹੜਾ ਆਪਣੇ ਨਵਾਂ ਕੱਪੜਾ ਆਇਆ ਨਾ, ਤੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਕਿਉਂਕਿ ਜਿਹੜੀਆਂ ਭੈਣਾਂ ਆਪਾਂ ਤੋਂ ਆਨਲਾਈਨ ਕੱਪੜੇ ਮੰਗਵਾਉਂਦੀਆਂ ਹਨਾ, ਫਿਰ ਉਹਨਾਂ ਦੇ ਮੈਸੇਜ ਵਗੈਰਾ ਆਉਂਦੇ ਆ ਕਿ ਹੋਰ ਕੱਪੜਾ ਨਹੀਂ ਆਇਆ। ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ ਜੀ। ਕੱਪੜਾ ਤਾਂ ਜੇ ਉਰੇ ਤਾਂ ਆ ਕੇ ਜਦੋਂ ਤੁਸੀਂ ਜਦੋਂ ਮਰਜ਼ੀ ਖਰੀਦ ਸਕਦੇ ਹੋ ਆਪਣੇ ਕੋਲੇ ਕੱਪੜਾ ਤਾਂ ਹਫ਼ਤੇ ਦੇ ਵਿੱਚ ਦੋ ਦੋ ਵਾਰ ਵੀ ਆ ਜਾਂਦਾ ਆਪਣੇ ਕੋਲੇ, ਵੀ ਪਰਮਾਤਮਾ ਦੀ ਕਿਰਪਾ ਨਾਲ ਇੰਨਾ ਕੁ ਕੱਪੜਾ ਸੇਲ ਹੋ ਰਿਹਾ ਹਨਾ, ਤੇ ਉਹਨਾਂ ਦੀ ਖਾਤਰ ਆਪਾਂ ਵੀਡੀਓ ਬਣਾ ਰਹੇ ਹਾਂ ਵੀ ਐਵੇਂ ਜਿਹੀ ਦੀ ਵੈਰਾਈਟੀ ਆਪਣੇ ਕੋਲੇ ਮਿਲਦੀ ਹੈ, ਕਿਉਂਕਿ ਆਪਣੇ ਤੋਂ ਕਿਸੇ ਨੂੰ ਫੋਟੋਆਂ ਵਗੈਰਾ ਵੀ ਨਹੀਂ ਪਾਈਆਂ ਜਾਂਦੀਆਂ ਹਨਾ, ਟਾਈਮ ਹੀ ਨਹੀਂ ਹੁੰਦਾ। ਕਈ ਵਾਰ ਤਾਂ ਪਾ ਵੀ ਦਿੰਦੇ ਆ ਜੇ ਵਿਹਲੇ ਹੁੰਦੇ ਆ, ਤੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਨੇ ਵੀ ਕੀ ਨਵਾਂ ਕੱਪੜਾ ਆਇਆ, ਸਾਨੂੰ ਫੋਟੋਆਂ ਪਾ ਦਿਓ ਜੀ, ਅਸੀਂ ਹਨਾ ਸਿਲੈਕਟ ਕਰਨੇ ਆ। ਕਈ ਵਾਰੀ ਟਾਈਮ ਹੀ ਨਹੀਂ ਮਿਲਦਾ ਜੀ, ਸਾਰਿਆਂ ਨੂੰ ਪਤਾ ਹੈ ਨਾ ਬੁਟੀਕ ਤੇ ਇੰਨਾ ਜ਼ਿਆਦਾ ਰਸ਼ ਹੋਣ ਕਰਕੇ ਟਾਈਮ ਹੀ ਨਹੀਂ ਮਿਲਦਾ। ਹੁਣ ਜਿਹੜਾ ਅੱਜ ਆਪਣੇ ਕੋਲੇ ਕੱਪੜਾ ਆਇਆ ਤੇ ਉਹ ਵੀ ਆਪਾਂ ਤੁਹਾਨੂੰ ਮੇਨ ਮੇਨ ਜਿਹਾ ਦਿਖਾਵਾਂਗੇ ਵੀ ਆਪਣੇ ਕੋਲੇ ਕੀ ਵੈਰਾਈਟੀ ਕਿਸ ਤਰ੍ਹਾਂ ਦੀ, ਕੀ ਕੀ ਰੇਟ ਚਾਹੀਦੀ। ਐਵੇਂ ਦੇ ਕੱਪੜੇ ਤੁਹਾਨੂੰ ਸਾਡੇ ਕੋਲੋਂ ਮਿਲ ਹੀ ਜਾਣਗੇ, ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ, ਉਵੇਂ ਦੇ ਕੱਪੜੇ ਆਪਣੇ ਕੋਲ ਮਿਲ ਜਾਣਗੇ। ਪਹਿਲਾਂ ਤਾਂ ਜਿਹੜਾ ਆਪਣੇ ਕੋਲੇ ਆਇਆ ਜੀ ਪਿਓਰ ਪਸ਼ਮੀਨਾ, ਏਕੇ ਦਾ ਪਿਓਰ ਪਸ਼ਮੀਨਾ, ਜਿਹੜੇ ਅਸੀਂ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਵਰਕ ਕਰਵਾ ਚੁੱਕੇ ਆ ਸੂਟ, ਤੇ ਤੁਹਾਡੇ ਨਾਲ ਸ਼ੇਅਰ ਵੀ ਕੀਤੇ ਨੇ ਬਹੁਤ ਵਾਰੀ ਹਨਾ, ਆਪਣਾ ਵਰਕ ਕਰਵਾਇਆ ਹੋਇਆ। ਤੁਸੀਂ ਇਹ ਪਲੇਨ ਵੀ ਲੈ ਸਕਦੇ ਹੋ, ਜੇ ਤੁਸੀਂ ਵਰਕ ਕਰਵਾਉਣਾ ਤਾਂ ਤੁਸੀਂ ਆਪਦੀ ਪਸੰਦ ਦਾ ਵਰਕ ਵੀ ਕਰਵਾ ਸਕਦੇ ਹੋ, ਜਿਹੜਾ ਹੈਗਾ ਤੁਸੀਂ ਸਾਡੇ ਤੋਂ ਵੀ ਕਰਵਾ ਸਕਦੇ ਹੋ ਵਰਕ। ਇਹ ਪਿਓਰ ਪਸ਼ਮੀਨਾ ਹੈਗਾ ਜੀ, ਏਕੇ ਦਾ ਪਲੇਨ ਪਸ਼ਮੀਨਾ ਹੈਗਾ, ਇਹਦੇ ਤੇ ਆਪਾਂ ਨੇ ਜਿਹੜਾ ਹੈਗਾ ਵਰਕ ਕਰਵਾਉਣਾ ਆ। ਜਿਹੜੇ ਅੱਜ ਸਾਡੇ ਕਲਰ ਵਰਕ ਲਈ ਜਾਣੇ ਆ, ਇਹ ਕਲਰ ਜਿਹੜੇ ਅੱਜ ਮੈਂ ਮੰਗਵਾਏ ਨੇ, ਕਿਉਂਕਿ ਆਪਣੇ ਤੀਜੇ ਚੌਥੇ ਦਿਨ ਪੰਦਰਾਂ ਪੰਦਰਾਂ ਸੂਟ ਜਾਂਦੇ ਨੇ ਜੀ ਪਸ਼ਮੀਨੇ ਦੇ ਵਰਕ ਹੋਣ ਲਈ। ਪੰਦਰਾਂ ਸੂਟ ਆ ਜਾਂਦੇ ਨੇ ਜੀ, ਪੰਦਰਾਂ ਚਲੇ ਜਾਂਦੇ ਨੇ। ਇਹ ਪਸ਼ਮੀਨੇ ਦੇ ਉੱਤੇ ਜਿਹੜਾ ਹੈਗਾ ਥ੍ਰੈਡ ਵਰਕ ਹੀ ਜ਼ਿਆਦਾ ਸੋਹਣਾ ਲੱਗਦਾ ਜੀ। ਇਹਦੇ ਉੱਤੇ ਆਪਾਂ ਨੇ ਥ੍ਰੈਡ ਵਰਕ ਲਈ ਇਹ ਸੂਟ ਆਪਾਂ ਨੇ ਭੇਜਣੇ ਨੇ। ਇਹ ਦੇਖੋ ਮੈਂ ਕੱਟ ਕਰ ਕਰਕੇ ਰੱਖੇ ਆ, ਕਿਉਂਕਿ ਇਹਦੇ ਨਾਲ ਦੇ ਕਾਫੀ ਕਾਫੀ ਕਲਰ ਪਹਿਲਾਂ ਵੀ ਅਸੀਂ ਦੇ ਚੁੱਕੇ ਆ। ਜਿਹੜੇ ਜਿਹੜੇ ਭੈਣਾਂ ਦੇ ਫੋਨ ਵਗੈਰਾ ਆਉਂਦੇ ਨੇ, ਉਹਨਾਂ ਵਾਸਤੇ ਅਸੀਂ ਉਹੀ ਕਲਰ ਜਿਹੜੇ ਹੈਗੇ ਬਣਵਾ ਦਿੰਦੇ ਆ, ਤਿਆਰ ਕਰਵਾ ਦਿੰਦੇ ਆ। ਤੁਸੀਂ ਵੀ ਦੇਖ ਸਕਦੇ ਹੋ ਇਹਦੇ ਵਿੱਚ ਜੇ ਕੋਈ ਕਲਰ ਕਰਵਾਉਣਾ ਚਾਹੁੰਦੇ ਹੋ ਹਨਾ, ਆਪਣਾ ਵਰਕ ਦੀ ਫੋਟੋ ਭੇਜ ਕੇ ਵੀ ਤਿਆਰ ਕਰਵਾ ਸਕਦੇ ਆ, ਕਿਉਂਕਿ ਬਹੁਤ ਭੈਣਾਂ ਦੇ ਤਾਂ ਜਿਹੜੇ ਮੈਂ ਆਪ ਦੀ ਮਰਜ਼ੀ ਦੇ ਸੇ ਕਢਾਈ ਕਰਵਾਉਣੀ ਆ, ਉਹ ਵੀ ਪਸੰਦ ਕਰ ਲੈਂਦੀਆਂ ਨੇ ਭੈਣਾਂ ਹਨਾ। ਵਿੱਚ ਕਾਫੀ ਭੈਣਾਂ ਜਿਹੜੀਆਂ ਹੈਗੀਆਂ ਆਪਦੀ ਪਸੰਦ ਦੀ ਕਢਾਈ ਭੇਜ ਦਿੰਦੀਆਂ ਨੇ, ਫੋਟੋ ਵਗੈਰਾ ਭੇਜ ਕੇ ਤੁਸੀਂ ਸਾਤੋਂ ਜਿਹੋ ਜਿਹਾ ਮਰਜ਼ੀ ਵਰਕ ਕਰਵਾ ਸਕਦੇ ਹੋ, ਕਿਉਂਕਿ ਆਪਣੇ ਜਿਹੜੇ ਹੈਗੇ ਨੇ ਕਾਰੀਗਰ ਸਾਰੇ ਤਰ੍ਹਾਂ ਦਾ ਕੰਮ ਕਰਦੇ ਆ। ਆਹ ਦੇਖੋ, ਜਿੱਦਾਂ ਬੈਂਗਣੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਪਰਪਲ, ਤੇ ਇਹ ਲਾਈਟ ਪਰਪਲ ਆ ਗਿਆ ਜੀ, ਇਹ ਵਾਲਾ ਡਾਰਕ ਪਰਪਲ ਆ ਗਿਆ। ਆ ਦੇਖੋ, ਆ ਵੀ ਜਿੱਦਾਂ ਕਿਸੇ ਨੇ ਪਸੰਦ ਕਰੇ ਆ, ਹਜੇ ਉਹਨਾਂ ਨੇ ਸਾਨੂੰ ਆਪਣੇ ਵਰਕ ਵਗੈਰਾ ਦੀ ਜਿਹੜੀ ਹੈਗੀ ਫੋਟੋ ਨਹੀਂ ਭੇਜੀ, ਫਿਰ ਆਪਾਂ ਨੇ ਉਹਨਾਂ ਨੂੰ ਵਰਕ ਕਰਵਾ ਕੇ ਦੇਣਾ। ਇੱਕ ਉਹਨਾਂ ਨੇ ਆਪਣਾ ਨਾਪ ਵਗੈਰਾ ਨਹੀਂ ਸਾਨੂੰ ਸੈਂਡ ਕੀਤਾ। ਜੇ ਤੁਸੀਂ, ਇੱਕ ਹੋਰ ਵੀ ਗੱਲ ਹੈ ਜੀ, ਜੇ ਤੁਸੀਂ ਆਪਦੀ ਪਸੰਦ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਘੇਰਾ ਚਾਕ ਕਰਵਾਉਣਾ ਚਾਹੁੰਦੇ ਹੋ ਨਾ, ਜੇ ਇਕੱਲੇ ਘੇਰੇ ਵਾਲੇ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਜੇ ਤੁਸੀਂ ਆਪਦਾ ਦੱਸ ਕੇ ਘੇਰਾ ਜਾਂ ਚਾਕ ਕਰਵਾਉਣਾ ਚਾਹੁੰਦੇ ਹੋ, ਉਹ ਤੁਸੀਂ ਸਾਨੂੰ ਆਪਣਾ ਜਿਹੜਾ ਹੈਗਾ ਦੱਸ ਕੇ, ਨਾਪ ਦੱਸ ਕੇ ਕਰਵਾ ਸਕਦੇ ਹੋ ਜੀ। ਇਹ ਆਪਣੇ ਜਿਹੜੇ ਹੈਗੇ ਅੱਜ ਵਰਕ ਲਈ ਭੇਜਣੇ ਆ ਸੂਟ, ਮੈਂ ਅੱਜ ਆਪਣੇ ਇਹ ਵਰਕ ਲਈ ਜਾਣੇ ਆ ਸਾਰੇ ਸੂਟ। ਤੇ ਇਹ ਆਪਣੇ ਕੋਲੇ ਪਲੇਨ ਪਸ਼ਮੀਨਾ ਆਇਆ ਜੀ, ਤੁਸੀਂ ਪਲੇਨ ਵੀ ਲੈ ਸਕਦੇ ਹੋ, ਤੁਸੀਂ ਆਪਦੀ ਮਰਜ਼ੀ ਨਾਲ ਵੀ ਵਰਕ ਕਰਵਾ ਸਕਦੇ ਹੋ। ਸਾਡੇ ਕੋਲੋਂ ਕਰਵਾਉਣਾ ਸਾਡੇ ਕੋਲੋਂ ਕਰਵਾ ਲਓ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਆਪਣੇ ਰੇਟ ਬਿਲਕੁਲ ਸਸਤੇ ਰੱਖੇ ਹੋਏ ਨੇ। ਇਹ ਏ ਕੇ ਟੈਕਸ ਦਾ ਪਸ਼ਮੀਨਾ ਹੈ ਜੀ। ਇਹ ਆਪਣੇ ਕੋਲੇ ਆ ਗਿਆ ਜੀ ਇਟਾਲੀਅਨ ਵੂਲ। ਆ ਦੇਖੋ, ਇਹਨਾਂ ਤੇ ਮੋਹਰ ਲੱਗੀ ਹੋਊਗੀ, ਜਗ੍ਹਾ ਜਗ੍ਹਾ ਤੇ ਮੋਹਰ ਲੱਗੀ ਹੋਈ ਹੈ। ਇਹ ਹੈਗਾ ਜੀ ਓਰੀਜਨਲ ਇਟਾਲੀਅਨ ਵੂਲ। ਆ ਦੇਖੋ, ਆਪਣੇ ਜਿਹੜੀ ਹੈਗੀ ਮੋਹਰ ਲੱਗੀ ਹੋਈ ਹੈ, ਇਹ ਓਰੀਜਨਲ ਇਟਾਲੀਅਨ ਵੂਲ ਹੈਗਾ ਆ। ਦੇਖੋ, ਇਹ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਜਿੰਨੇ ਕੁ ਕਲਰ ਆਪਾਂ ਨੇ ਕਟਿੰਗ ਕਰੇ ਆ, ਉਹ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਤੁਸੀਂ ਇੱਥੇ ਆਪਣੀ ਜਿਹੜੀ ਹੈਗੀ ਸ਼ਾਪ ਤੇ ਆ ਕੇ ਖਰੀਦ ਸਕਦੇ ਹੋ। ਇਹ ਕੱਪੜੇ ਤੇ ਕੋਈ ਬੁਰ ਵਗੈਰਾ ਦੀ ਸ਼ਿਕਾਇਤ ਨਹੀਂ ਆਉਂਦੀ ਜੀ। ਜਿਵੇਂ ਆਪਾਂ ਸਸਤਾ ਲੈ ਲੈਂਦੇ ਹਾਂ ਪੰਜ ਛੇ ਸੌ ਵਾਲਾ ਸੂਟ ਆ ਨਾ, ਉਹਦੇ ਤੇ ਬੁਰਾਂ ਨਾਲ ਭਰ ਜਾਂਦਾ, ਉਹ ਪਾਉਣ ਨੂੰ ਦਿਲ ਨਹੀਂ ਕਰਦਾ। ਇਹ ਆਪਾਂ ਸਾਲੋਂ ਸਾਲ ਪਾ ਲਓ, ਇਹਦੇ ਤੇ ਬੁਰ ਨਹੀਂ ਆਊਗਾ ਕਦੇ ਵੀ। ਇਹ ਅਸੀਂ ਬਹੁਤ ਜ਼ਿਆਦਾ ਜਿਹੜੇ ਹੈਗੇ ਸੂਟ ਸੇਲ ਕਰ ਚੁੱਕੇ ਆ, ਤੇ ਇਹਦੇ ਵਿੱਚੋਂ ਮੈਂ ਜਿੰਨੇ ਕੁ ਸੂਟ ਕਟਿੰਗ ਕਰੇ ਨੇ, ਇਹਦੇ ਨਾਲ ਦੇ ਤੁਹਾਨੂੰ ਸਾਡੇ ਕੋਲੋਂ ਹੋਰ ਵੀ ਮਿਲ ਜਾਣਗੇ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਟਾਲੀਅਨ ਵੂਲ ਦੇ ਸੂਟ ਨੇ ਜੀ, ਇਹਦੇ 'ਚ ਲਾਈਟ ਕਲਰ ਵੀ ਤੇ ਡਾਰਕ ਕਲਰ ਵੀ ਹੈ। ਆ ਦੇਖੋ, ਇਹਦੇ ਇਹਦਾ ਕਲਰ ਇੱਕ ਇਹ ਆ ਗਿਆ, ਇਹ ਮਸਟਰਡ ਕਲਰ ਆ ਗਿਆ, ਜਿੱਦਾਂ ਪੀਲਾ ਮਸਟਰਡ ਜਿਹਾ ਕਹਿ ਦਈਏ ਆਪਾਂ। ਇਹ ਜਿੱਦਾਂ ਇਹ ਵੀ ਬਹੁਤ ਸੋਹਣਾ ਕਲਰ ਹੈ, ਗ੍ਰੀਨ ਜਿਹਾ ਸੀ, ਇਹ ਵੀ ਜਿਹੜਾ ਬੋਟਲ ਗ੍ਰੀਨ ਜਿਹਾ ਕਲਰ ਹੈਗਾ। ਬਾਕੀ ਆਪਣੇ ਕੋਲੇ ਜਿਹੜੇ ਹੈਗੇ ਇਟਾਲੀਅਨ ਵੂਲ ਦੇ ਚੁੰਨੀਆਂ ਨਾਲ ਵੀ ਆਏ ਨੇ, ਪਿਓਰ ਦੁਪੱਟੇ ਨਾਲ ਵੀ ਸੂਟ ਆਏ ਆਪਣੇ ਕੋਲ। ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਇਹਨਾਂ ਨੂੰ ਆਪਾਂ ਪਰਾਂ ਇਕੱਠੇ ਕਰ ਦਿੰਦੇ ਆ, ਚੱਕ ਦਿੰਦੇ ਆ। ਆਪਣੇ ਕੋਲੇ ਕੱਪੜਾ ਤਾਂ ਜਿਹੜਾ ਹੈਗਾ ਆਉਂਦਾ ਹੀ ਰਹਿੰਦਾ ਜੀ, ਹਫ਼ਤੇ 'ਚ ਦੋ ਦੋ ਵਾਰੀ ਜਿਹੜੇ ਹੈਗੇ ਕੱਪੜਾ ਆ ਜਾਂਦਾ ਆਪਣੇ ਕੋਲੇ। ਆਹ ਦੇਖੋ, ਇਹ ਤੇ ਵੀ ਜਿਹੜਾ ਹੈਗਾ ਬੁਰ ਵਗੈਰਾ ਨਹੀਂ ਆਉਂਦਾ, ਕਿਉਂਕਿ ਸਸਤਾ ਕੱਪੜਾ ਬਹੁਤ ਘੱਟ ਸੇਲ ਹੁੰਦਾ ਜੀ। ਇਹ ਜ਼ਿਆਦਾ ਮਹਿੰਗੇ ਵੀ ਨਹੀਂ ਕਹਿ ਸਕਦੇ ਆਪਾਂ ਨੂੰ ਇਹਨਾਂ ਨੂੰ, ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ। ਇਹ ਗਿਆਰਾਂ ਕੁ ਸੌ ਤੋਂ ਸ਼ੁਰੂ ਹੋ ਜਾਂਦੇ ਆ ਸਾਡੇ ਕੋਲੇ, ਹਜ਼ਾਰ ਗਿਆਰਾਂ ਸੌ ਤੋਂ। ਇਹ ਬਹੁਤ ਸੋਹਣੇ ਸੂਟ ਨੇਗੇ। ਆਹ ਦੇਖੋ, ਇਹ ਇਹਦੀ ਸਲਵਾਰ ਹੈਗੀ ਆ, ਬਹੁਤ ਸੋਹਣਾ ਪ੍ਰਿੰਟ ਆ, ਲਾਈਟ ਜਿਹਾ ਕਲਰ। ਇਹਦਾ ਮਸਲੀਨ ਦਾ ਦੁਪੱਟਾ ਹੈ, ਦੁਪੱਟਾ ਵੀ ਮਸਲੀਨ ਦਾ, ਜਿੱਦਾਂ ਜੇ ਆਪਾਂ ਕਹਿ ਦਈਏ ਸੌਲ ਵੀ ਜ਼ਿਆਦਾ ਥੋੜ੍ਹਾ ਜਿਹਾ ਗਫ ਜਿਹਾ ਹੋ ਜਾਂਦਾ।
ਆ ਦੇਖੋ, ਜਿਵੇਂ ਮਰਜ਼ੀ ਤੁਸੀਂ ਜਿੱਥੇ ਮਰਜ਼ੀ ਸੂਟ ਇਹ ਪਾ ਸਕਦੇ ਹੋ। ਇਹਦਾ ਮਸਲੀਨ ਦਾ ਪੂਰਾ ਫੁੱਲ ਸਾਈਜ਼ ਦਾ ਦੁਪੱਟਾ ਹੈਗਾ। ਇਹ ਕਲਰ ਜਿਹੜੇ ਹੈਗੇ ਨਵੇਂ ਜੇ ਕਲਰ ਨੇ ਜੀ, ਇਹਦੇ 'ਚ ਕਲਰ ਮਿਲ ਜਾਣਗੇ। ਆ ਦੇਖੋ, ਆ ਦੇਖੋ ਏ ਕੇ ਟੈਕਸ ਦਾ, ਏ ਕੇ ਟੈਕਸ ਦੇ ਹੈਗੇ ਆ, ਆਪਣੇ ਉੱਤੇ ਲਿਫਾਫਿਆਂ ਦੇ ਉੱਪਰ ਵੀ ਲਿਖਿਆ ਹੋਇਆ ਏ ਕੇ ਟੈਕਸ ਦਾ। ਇਹ ਜਿਹੜਾ ਪਿਸਤਾ ਜਿਹਾ ਕਲਰ ਆ ਗਿਆ, ਬਹੁਤ ਸੋਹਣੇ ਕਲਰ ਨੇ। ਇਹਦੇ ਵਿੱਚੋਂ ਇੱਕ ਕਲਰ ਸਾਡਾ ਕਰੀਮ ਜਿਹਾ ਕਲਰ ਸੇਲ ਹੋ ਗਿਆ। ਇਹ ਤਿੰਨ ਸੂਟਾਂ ਦਾ ਸੈੱਟ ਹੀ ਸੀਗਾ, ਇਹ ਹੁਣ ਆਪਣੇ ਕੋਲੇ ਦੋ ਹੀ ਬਚੇ ਆ ਸੂਟ। ਇਹਦੇ ਨਾਲ ਦੇ ਵੈਸੇ ਹੋਰ ਚੀਜ਼ 'ਚ ਤੁਹਾਨੂੰ ਮਿਲ ਜਾਣਗੇ। ਇੱਕ ਭੈਣਾਂ ਦੀ ਬਹੁਤ ਜ਼ਿਆਦਾ ਮੰਗ ਸੀਗੀ ਕਿ ਕਟਰਾਈ ਦੇ ਸੂਟ ਲੈ ਕੇ ਆਓ, ਆਪਾਂ ਕਟਰਾਈ ਦੇ ਸੂਟ ਵੀ ਲਿਆਂਦੇ ਆ ਜੀ। ਆਹ ਦੇਖੋ, ਇਹ ਕਟਰਾਈ ਦੀ ਜਿੱਦਾਂ ਸ਼ਰਟ ਹੈਗੀ ਹੈ, ਇਹ ਵਧੀਆ ਵਾਲੀ ਕਟਰਾਈ ਹੈ ਜੀ। ਆਹ ਦੇਖੋ, ਬਹੁਤ ਵਧੀਆ ਕਟਰਾਈ ਹੈ। ਇਹ ਕਟਰਾਈ ਦੀ ਸ਼ਰਟ ਆ ਗਈ, ਇਹ ਜਿਹੜਾ ਹੈਗਾ ਨੇਵੀ ਬਲੂ ਦੀ ਸਲਵਾਰ ਆ ਗਈ, ਇਹਦੇ ਨਾਲ ਪ੍ਰਿੰਟਡ ਦੁਪੱਟਾ ਹੈ ਜੀ, ਪਿਓਰ ਦਾ, ਫੁੱਲ ਪਿਓਰ ਦਾ ਜਿਵੇਂ ਕਹਿ ਦਈਏ ਪ੍ਰਿੰਟਡ ਦੁਪੱਟਾ ਹੈਗਾ। ਦੇਖੋ, ਬਹੁਤ ਸੋਹਣਾ ਸੂਟ ਹੈ। ਕਟਾਈ ਦੇ ਜਿਵੇਂ ਮਰਜ਼ੀ ਤੁਸੀਂ, ਆਪਾਂ ਜਿਵੇਂ ਹੁਣ ਪ੍ਰੋਗਰਾਮ ਆਉਂਦੇ ਰਹਿੰਦੇ ਨੇ ਨਾ, ਕੋਈ ਲੋਹੜੀ ਆ ਗਈ ਜਾਂ ਕਿਸੇ ਦੇ ਅਖੰਡ ਪਾਠ ਸਾਹਿਬ ਆ ਗਿਆ, ਉਹ ਉੱਥੇ ਇਹ ਸੂਟ ਜਿਹੜੇ ਹੈਗੇ ਪਾਏ ਹੋਏ ਬੜੇ ਸੋਹਣੇ ਲੱਗਦੇ ਆ। ਤੇ ਇਹਦੇ ਵਿੱਚ ਕਲਰ ਆਪਣੇ ਕੋਲੇ, ਇਹਦੇ ਵਿੱਚ ਵੀ ਦੋ ਕਲਰ ਹੀ ਆਏ ਨੇ, ਤਿੰਨ ਕਲਰ ਆਏ ਨੇ ਸੌਰੀ। ਇਹ ਹੈਗਾ ਮਹਿਰੂਨ, ਦੇਖੋ ਇਹ ਮਹਿਰੂਨ ਕਲਰ ਆਇਆ, ਇੱਕ ਇਹਦੇ 'ਚ ਆਪਣੇ ਕੋਲੇ ਬਲੈਕ ਕਲਰ ਆਇਆ। ਇਹ ਹੈਗਾ, ਐਵੇਂ ਦੇ ਦੁਪੱਟੇ ਮਿਲਣਗੇ, ਬਹੁਤ ਸੋਹਣੇ ਨੇ। ਹੁਣ ਜਿਹੜੇ ਹੈਗੇ ਇਹ ਕਿਉਂਕਿ ਇਹ ਆਲ ਓਵਰ ਸੂਟ ਵੀ ਆਉਂਦੇ ਆ, ਮੈਂ ਆਲ ਓਵਰ ਸੂਟ ਘੱਟ ਹੀ ਖਰੀਦਦੀ ਹੁੰਦੀ ਆ ਜੀ। ਵੈਸੇ ਤਾਂ ਆਪਣੇ ਕੋਲੇ ਆਏ ਸੀਗੇ, ਮੈਂ ਜਿਹੜੇ ਹੈਗੇ ਇੱਕ ਦੋ ਹੀ ਰੱਖੇ ਨੇ, ਉਹ ਵੀ ਜਿਨ੍ਹਾਂ ਨੇ ਮੰਗੇ ਸੀਗੇ, ਕਿਉਂਕਿ ਇਹਦੀ ਸਲਵਾਰ ਜਿਹੜੀ ਹੈਗੀ ਫਿਰ ਜ਼ਿਆਦਾ ਭਾਰੀ ਹੋ ਜਾਂਦੀ ਹੈ। ਸਲਵਾਰ ਇਹਦੇ ਨਾਲ ਇਹ ਵਾਲੀ ਉਹ ਠੀਕ ਰਹਿੰਦੀ ਹੈ, ਪਸ਼ਮੀਨੇ ਦੀ ਸਲਵਾਰ ਲੱਗੀ ਹੋਈ ਹੈ, ਇਹ ਹੌਲੀ ਹੋ ਜਾਂਦੀ ਹੈ ਸਲਵਾਰ ਥੋੜ੍ਹੀ ਜਿਹੀ। ਜੇ ਆਪਾਂ ਉਹ ਵਾਲੀ ਸਲਵਾਰ ਲਾਉਣੀ ਆ ਤਾਂ ਬਹੁਤ ਭਾਰੀ ਹੋ ਜਾਂਦੀ ਹੈ। ਆਹ ਦੇਖੋ, ਆਹ ਆਪਾਂ ਨੇ ਜਿਹੜਾ ਹੈਗਾ ਉਪਾੜਾ ਸਿਲਕ ਵੀ ਮੰਗਵਾਈ ਸੀਗੀ ਵਰਕ ਵਾਸਤੇ। ਇਹ ਆਪਣੇ ਕੋਲੇ ਉਪਾੜਾ ਸਿਲਕ ਦੇ ਆਏ ਨੇ ਜੀ ਕਲਰ। ਇਹ ਵੀ ਕਿਸੇ ਦੀ ਚੁਆਇਸ ਸੀਗੀ ਕਿ ਸਾਨੂੰ ਇਹ ਵਾਲੇ ਕਲਰ ਆ ਜਿਹੜੇ ਹੈਗੇ ਉਪਾੜਾ ਸਿਲਕ 'ਚ ਕਰਵਾ ਕੇ ਦਿਓ ਜੀ। ਵੈਸੇ ਅਸੀਂ ਜ਼ਿਆਦਾਤਰ ਨੈਚੁਰਲ ਕਰੇਪ ਕਰਵਾ ਰਹੇ ਹਾਂ, ਕਿਉਂਕਿ ਔਰਗੰਜਾ ਵੀ ਹੋ ਰਿਹਾ ਆਪਣੇ ਕੋਲੇ ਵਰਕ ਹੈ ਨਾ। ਅਤੇ ਮੈਨੂੰ ਇਹ ਸੀਗਾ ਵੀ ਚਲੋ ਇਹਦਾ ਟਰੈਂਡ ਜਿਹੜਾ ਹੈਗਾ ਪਹਿਲਾਂ ਸੀਗੀ, ਨਹੀਂ ਜੀ ਇਹ ਚੱਲੀ ਜਾ ਰਿਹਾ। ਉਹ ਭੈਣ ਕਹਿੰਦੀ ਮੈਨੂੰ ਉਪਾੜਾ ਸਿਲਕ ਹੀ ਚਾਹੀਦੀ ਹੈ, ਵੀ ਤੁਸੀਂ ਉਹਦੇ 'ਤੇ ਸਾਨੂੰ ਵਰਕ ਕਰਵਾ ਕੇ ਦਿਓ। ਆਪਣੇ ਕੋਲ ਇਹ ਦੋ ਹੀ ਕਲਰ ਆਏ ਸੀਗੇ, ਇਹਦੇ ਨਾਲ ਦੇ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ, ਜੇ ਤੁਸੀਂ ਵਰਕ ਕਰਵਾਉਣਾ ਹੈ ਨਾ ਉਹ ਵੀ ਕਰਵਾ ਸਕਦੇ ਹੋ। ਇਹਦੇ ਉੱਪਰ ਆਪਾਂ ਨੇ ਨੀਡਲ ਵਰਕ ਕਰਵਾਉਣਾ, ਉਹ ਮੈਂ ਤੁਹਾਨੂੰ ਦਿਖਾਊਂਗੀ ਜਦੋਂ ਆਪਣੇ ਸੂਟ ਤਿਆਰ ਹੋ ਗਏ ਹੈ ਨਾ, ਨੀਡਲ ਵਰਕ ਤਿਆਰ ਹੋ ਕੇ ਤਿਆਰ ਹੋ ਗਏ, ਆਪਾਂ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ। ਅਤੇ ਬਾਕੀ ਆਪਣੇ ਕੋਲੇ ਜਿੱਦਾਂ ਇਹ ਹੁੰਦੇ ਨੇ ਜੀ, ਇਹ ਵਾਲੇ ਸੂਟ ਹੁੰਦੇ ਆ, ਇਹਨੂੰ ਆਪਾਂ ਲੀਲਣ ਵੀ ਕਹਿ ਦਿੰਦੇ ਆ। ਇਹ ਤੇ ਕੱਪੜੇ ਤੇ ਵੀ ਬੁਰ ਨਹੀਂ ਆਉਂਦਾ ਹੈਗਾ। ਇਹਦੇ ਨਾਲ ਦੇ ਵੀ ਕਲਰ ਤੁਹਾਨੂੰ ਸਾਡੇ ਕੋਲੋਂ ਕਾਫੀ ਮਿਲ ਜਾਣਗੇ। ਇਹ ਸਸਤੇ ਰੇਟ 'ਚ ਹੁੰਦਾ, ਪੰਜ ਛੇ ਸੌ ਤੋਂ ਸਟਾਰਟ ਹੋ ਜਾਂਦੇ ਨੇ, ਸੱਤ ਸੌ ਤੱਕ। ਇਹ ਵੀ ਬਹੁਤ ਸੋਹਣੇ ਪ੍ਰਿੰਟ ਨੇ, ਇਹਨਾਂ ਤੇ ਵੀ ਕੋਈ ਬੁਰ ਵਗੈਰਾ ਨਹੀਂ ਆਉਂਦਾ। ਤੁਸੀਂ ਜਿੱਦਾਂ ਮਰਜ਼ੀ ਇਹ ਸੂਟ ਨੂੰ ਹਨਾ ਪਾ ਕੇ ਹੰਢਾ ਸਕਦੇ ਹੋ, ਬੁਰ ਨਹੀਂ ਆਉਂਦਾ, ਕਿਉਂਕਿ ਜਿਹੜਾ ਜ਼ਿਆਦਾ ਨਕਲੀ ਜਾਂ ਪਸ਼ਮੀਨਾ ਆਉਂਦਾ ਜੀ, ਉਹ ਤੇ ਬੁਰ ਆ ਜਾਂਦਾ, ਫਿਰ ਉਹ ਕੱਪੜਾ ਹੰਢਣ 'ਚ ਨਹੀਂ ਵਧੀਆ ਲੱਗਦਾ। ਇਹਨਾਂ ਤੇ ਕੋਈ ਬੁਰ ਵਗੈਰਾ ਨਹੀਂ ਆਉਂਦਾ। ਬੁਰ ਵਾਲਾ ਕੱਪੜਾ ਮੈਂ ਆਪ ਹੀ ਬਹੁਤ ਘੱਟ ਜਿਹੜਾ ਹੈਗਾ ਖਰੀਦ ਕੇ ਰਾਜੀ ਹਾਂ। ਮੈਂ ਥੋੜ੍ਹੇ ਜਿਹੇ ਐਵੇਂ ਦੇ ਕੱਪੜੇ ਜ਼ਿਆਦਾ ਖਰੀਦਦੀ ਹੁੰਦੀ ਹਾਂ ਜਿਹਦੇ ਤੇ ਬੁਰ ਨਾ ਆਵੇ। ਬਾਕੀ ਹੈ ਨਾ ਅਗਲਾ ਵਿਸ਼ਵਾਸ ਕਰਕੇ ਆਉਂਦਾ ਆਪਣੇ ਕੋਲੇ ਵੀ, ਅਤੇ ਆਪਾਂ ਅਗਲੇ ਦਾ ਵਿਸ਼ਵਾਸ ਤੋੜਦੇ ਨਹੀਂ ਹੈਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, Gurdwara Sri Kalgidhar Sahib Dasmesh Nagar, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਇੱਕ ਤੁਹਾਨੂੰ ਆਪਣੇ ਬੁਟੀਕ ਦੇ ਅੱਗੇ ਬੋਰਡ ਲੱਗਿਆ ਵੀ ਮਿਲ ਜਾਏਗਾ, ਇੱਕ ਗਲੀ ਦੇ ਉੱਪਰ ਬੋਰਡ ਪਿਆ ਹੁੰਦਾ ਬਾਹਰ, ਉੱਥੋਂ ਵੀ ਤੁਸੀਂ ਜਿਹੜਾ ਹੈਗਾ ਦੇਖ ਕੇ ਆ ਸਕਦੇ ਹੋ। ਹੁਣ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੈਗਾ ਜੀ, ਆਪਾਂ ਔਨਲਾਈਨ ਸੂਟ ਹਰ ਇੱਕ ਜਗ੍ਹਾ ਤੇ ਆਪਣੇ ਜਿਹੜੇ ਹੈਗੇ ਕੋਰੀਅਰ ਜਾਂਦੇ ਆ। ਤੁਸੀਂ ਜਿਹੜਾ ਹੈਗਾ ਕੋਰੀਅਰ ਕਰਵਾ ਦਿੰਦੇ ਆ, ਪਾਰਸਲ ਆਪਣੇ ਸਾਰੇ ਅਸੀਂ ਲਗਵਾਉਣੇ ਹੁੰਦੇ ਆ ਅਤੇ ਜਾਂਦੇ ਰਹਿੰਦੇ ਆ ਆਪਣੇ ਪਾਰਸਲ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ, ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ, ਸਕਰੀਨਸ਼ੋਟ ਲੈ ਕੇ ਮੰਗਵਾ ਸਕਦੇ ਹੋ। ਆਪਾਂ ਹਰ ਇੱਕ ਜਗ੍ਹਾ ਤੇ ਜਿਹੜਾ ਹੈਗਾ ਕੱਪੜਾ ਭੇਜਦੇ ਹਾਂ, ਬਣਾ ਕੇ ਵੀ ਸਿਲਾਈ ਕਰਕੇ ਵੀ ਭੇਜ ਦਿੰਦੇ ਹਾਂ, ਅਤੇ ਜੇ ਬਿਨਾਂ ਸਿਲਾਈ ਤੋਂ ਅਗਲੇ ਨੇ ਲੈਣਾ ਉਹ ਵੀ ਮੰਗਵਾ ਸਕਦਾ ਜੀ। ਚਲੋ ਜੀ, ਆਪਾਂ ਇੱਕ ਵਾਰੀ ਤੁਹਾਨੂੰ ਆਪਣਾ ਐਡਰੈਸ ਜ਼ਰੂਰ ਦੁਬਾਰਾ ਫੇਰ ਦੱਸਾਂਗੇ। ਆਪਣਾ ਐਡਰੈਸ ਹੈਗਾ ਹੈ Kaur Sandhu boutique and beauty salon Dhuri, Dasmesh Nagar ਦੇ ਬਿਲਕੁਲ ਸਾਹਮਣੇ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਗੇਟ ਬਣਿਆ ਹੋਇਆ ਅਤੇ ਲੋਹੇ ਜਿਹੇ ਦਾ ਗੇਟ ਬਣਿਆ ਹੋਇਆ, ਪੱਤੀ ਜਿਹੀ ਲਾ ਕੇ ਉੱਪਰ ਲਿਖਿਆ ਹੋਇਆ ਪਾਈਪ ਲਾ ਕੇ, ਉਹਦੇ ਸਾਹਮਣੇ ਗਲੀ ਦੇ ਵਿੱਚ ਆਪਣਾ ਜਿਹੜਾ ਹੈਗਾ ਬੁਟੀਕ ਅਤੇ ਸਲੂਨ ਹੈਗਾ ਜੀ। ਤੁਸੀਂ ਜਦੋਂ ਮਰਜ਼ੀ ਫੋਨ ਵਗੈਰਾ ਕਰਕੇ ਆ ਸਕਦੇ ਹੋ। ਉੱਪਰ ਜਿਹੜਾ ਹੈਗਾ ਅਸੀਂ ਆਪਣਾ ਨੰਬਰ ਤੁਹਾਨੂੰ ਦੇ ਦਾਂਗੇ, ਜਦੋਂ ਮਰਜ਼ੀ ਤੁਸੀਂ ਸਾਡੇ ਕੋਲੇ ਜਿਹੜਾ ਮਰਜ਼ੀ ਕੱਪੜਾ ਤਿਆਰ ਕਰਵਾ ਵੀ ਸਕਦੇ ਹੋ, ਤਿਆਰ ਕਰਿਆ ਹੋਇਆ ਵੀ ਲੈ ਸਕਦੇ ਹੋ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ ਜੀ।